ਪੰਚਾਇਤੀ ਚੋਣਾਂ ਤੋਂ ਬਾਅਦ ਹੁਣ ਸੂਬੇ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣ ਜਾ ਰਹੀਆਂ ਨੇ ਜਿਸ ਤੋਂ ਪਹਿਲਾਂ ਹੀ ਕਾਂਗਰਸ ਪਾਰਟੀ ਵੱਲੋਂ ਰਾਜਪੁਰਾ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਇਹ ਸ਼ਕਤੀ ਪ੍ਰਦਰਸ਼ਨ ਰਾਜਪੁਰਾ ਦੇ ਸਾਬਕਾ ਵਿਧਾਇਕ ਹਰਦੀਆਲ ਸਿੰਘ ਕੰਬੋਜ ਦੇ ਨਿਵਾਸ ਸਥਾਨ ਤੇ ਉੱਪਰ ਕੀਤਾ ਗਿਆ ਜਿਸ ਦੇ ਵਿੱਚ ਪੰਜਾਬ ਮਹਿਲਾ ਕਾਂਗਰਸ ਪਾਰਟੀ ਦੇ ਪ੍ਰਧਾਨ ਗੁਰਸਰਨ ਕੌਰ ਰੰਦਾਵਾ ਪਹੁੰਚੀ ਇਸ ਸ਼ਕਤੀ ਪ੍ਰਦਰਸ਼ਨ ਦੌਰਾਨ ਜਿੱਥੇ ਕਾਂਗਰਸ ਪਾਰਟੀ ਦੇ ਵੱਲੋਂ ਰਾਜਪ੍ਰਧੀਆਂ 19 ਬਲਾਕ ਸੰਪਤੀ ਚੋਣਾਂ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਉਤਾਰਨ ਦਾ ਐਲਾਨ ਕੀਤਾ ਗਿਆ ਨਾਲ ਹੀ ਜਿੱਤ ਦਾ ਦਾਵਾ ਕੀਤਾ ਗਿਆ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਆ ਸਾਬਕਾ ਵਿਧਾਇਕ ਅਤੇ ਪੰਜਾਬ ਕਾਂਗਰਸ ਦੇ ਜਰਨਲ ਸਕੱਤਰ ਹਰਦੀਾਲ ਸਿੰਘ ਕੰਬੋਜ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਬਲਾਕ ਸਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ ਵਿੱਚ ਸਾਰੀਆਂ ਸੀਟਾਂ ਦੇ ਉੱਪਰ ਆਪਣੀ ਉਮੀਦਵਾਰ ਐਲਾਨੇਗੀ ਅਤੇ ਜਿੱਤ ਹਾਸਲ ਕਰੇਗੀ ਆਮ ਆਦਮੀ ਪਾਰਟੀ ਜੋ ਹਮੇਸ਼ਾ ਹੀ ਝੂਠ ਦਾ ਪੁਲੰਦੇ ਤੇ ਬਣੀ ਹੈ ਅਤੇ ਲੋਕਾਂ ਦੇ ਵੱਲੋਂ ਹੁਣ ਜਿਵੇਂ ਦਿੱਲੀ ਦੇ ਵਿੱਚ ਇਹਨਾਂ ਨੂੰ ਨਕਾਰਨਾ ਸ਼ੁਰੂ ਕਰ ਦਿੱਤਾ ਗਿਆ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਲੋਕ ਇਹਨਾਂ ਤੋਂ ਮੂੰਹ ਫੇਰਨਗੇ ਅਤੇ ਇਹਨਾਂ ਨੂੰ ਮੂੰਹ ਨਹੀਂ ਲਗਾਉਣਗੇ ਉਹਨਾਂ ਦਾ ਕਹਿਣਾ ਹੈ ਜਿਸ ਤਰ੍ਹਾਂ ਦੀ ਤੱਕੇ ਸ਼ਾਹੀ ਇਹਨਾਂ ਦੇ ਵੱਲੋਂ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਕੀਤੀ ਗਈ ਉਸ ਦੇ ਬਾਵਜੂਦ ਵੀ ਲੋਕਾਂ ਨੇ ਦੋ ਨਗਰ ਕੌਂਸਲ ਦੀਆਂ ਸੀਟਾਂ ਦੇ ਵਿੱਚੋਂ ਇੱਕ ਸੀਟ ਦੇ ਉੱਪਰ ਕਾਂਗਰਸ ਦਾ ਉਮੀਦਵਾਰ ਦੀ ਜਿੱਤ ਹਾਸਲ ਕਰਵਾਈ ਉਹਨਾਂ ਦਾ ਇਹ ਵੀ ਕਹਿਣਾ ਹੈ ਅਸੀਂ ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਵੀ ਆਪਣੀ ਉਮੀਦਵਾਰ ਦੇ ਨਾਲ ਡਟ ਕੇ ਖੜੇ ਸੀ ਇਹਨਾਂ ਚੋਣਾਂ ਦੇ ਵਿੱਚ ਵੀ ਅਸੀਂ ਡਟ ਕੇ ਉਹਨਾਂ ਦੇ ਨਾਲ ਖੜਾਂਗੇ ਜੇਕਰ ਆਮ ਆਦਮੀ ਪਾਰਟੀ ਦੇ ਫਲਕ ਕਿਸੇ ਤਰ੍ਹਾਂ ਦਾ ਧੱਕਾ ਕੀਤਾ ਗਿਆ ਤਾਂ ਮਾਨਯੋਗ ਕੋਰਟ ਦਾ ਵੀ ਦਰਵਾਜ਼ਾ ਖੜਕਾਇਆ ਜਾਵੇਗਾ। ਮੀਟਿੰਗ ਰੱਖੀ ਗਈ ਸੀ ਇਹ ਤੇ ਇਹ ਜਿਹੜੀਆਂ ਪੰਚਾਇਤ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਦੀ ਤਿਆਰੀ ਦੇ ਸਬੰਧ ਵਿੱਚ ਜਿਹੜੀ ਅੱਜ ਅਸੀਂ ਇਹ ਹਲਕਾ ਰਾਜਪੁਰਾ ਦੀ ਜਿਹੜੀ ਮੀਟਿੰਗ ਕੀਤੀ ਆ ਸੋ ਬੜੀ ਖੁਸ਼ੀ ਦੀ ਗੱਲ ਆ ਤੁਸੀਂ ਦੇਖਿਆ ਹੀ ਆ ਕਿ ਰੱਖੀ ਅਸੀਂ ਛੋਟੀ ਮੀਟਿੰਗ ਸੀ ਸਾਨੂੰ ਦੋ ਵਾਰ ਤਾਂ ਕੁਰਸੀਆਂ ਮੰਗਾਣੀਆਂ ਪਈਆਂ। ਤੇ ਬਹੁਤ ਜਿਆਦਾ ਜਿਹੜਾ ਹੈਗਾ ਦੇਖੋ نیچے ਵੀ ਕਿੰਨੇ ਲੋਕ ਬੈਠੇ ਸਿ ਪਿੱਛੇ ਖੜੇ ਸੀਗੇ ਆ ਇੱਕ ਰੈਲੀ ਦਾ ਰੂਪ ਜਿਹੜੀ ਹੈਗੀ ਹੈ ਧਾਰਗੀ ਇਹ ਸਾਰਾ ਜਿਹੜਾ ਇਲਾਕੇ ਦੀ ਜਨਤਾ ਦਾ ਪਿਆਰ ਹੈ ਤੇ ਕੀ ਕੁਝ ਅੱਜ ਫੈਸਲੇ ਲਿੱਤੇ ਗਏ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਕਰਨ ਜਾ ਰਹੇ ਹੋ ਫੈਸਲੇ ਤਾਂ ਇਹ ਹੈ ਕਿ ਅਸੀਂ ਚੋਣਾਂ ਜਿਹੜੀਆਂ ਹੈਗੀਆਂ ਤਕੜੇ ਹੋ ਕੇ ਲੜਾਂਗੇ ਤੇ ਅਰ ਪੂਰੀ ਸਾਨੂੰ ਉਮੀਦ ਆ ਕਿ ਜਿਹੜੀਆਂ ਪੰਚਾਇਤ ਸੰਮਤੀ ਦੀਆਂ ਜ਼ਿਲ੍ਹਾ ਪ੍ਰੀਸ਼ਦ ਅਸੀਂ ਰਾਜਪੁਰੂ ਚ ਜਿੱਤ ਕੇ ਨਿਕਲਾਂਗੇ ਮੋਸਾਬ ਪ੍ਰਸ਼ਾਸਨ ਬਾਰੇ ਤੁਸੀਂ ਬਹੁਤ ਰਜਕੇ ਬੋਲੇ ਹੋ ਕੁਝ ਬਨੂੜ ਦੇ ਐਸਐਚਓ ਬਾਰੇ ਬੋਲੇ ਹੋ ਰਾਜਪੁਰਾ ਦੇ ਐਸਐਚਓ ਬਾਰੇ ਬੋਲੇ ਹੋ ਯੂ ਬਾਰੇ ਬੋਲੇ ਹੋ ਕੀ ਦਿੱਕਤਾਂ ਆ ਰਹੀਆਂ ਪਬਲਿਕ ਨੂੰ ਕਿਹੜੀ ਸ਼ਿਕਾਇਤਾਂ ਤੁਹਾਨੂੰ ਆ ਰਹੀਆਂ ਜੀ ਲੁੱਟ ਰਹੇ ਆ ਜੀ ਰਾਜ ਕੇ ਲੁੱਟ ਰਹੇ ਹੈਗੇ ਆ ਤੇ ਜਿਹੜਾ ਕੰਮ ਤਹਿਸੀਲਾਂ ਦੇ ਪਟਵਾਰੀਆਂ ਦਾ ਕੰਮ ਹੁੰਦਾ ਉਹ ਥਾਣੇਦਾਰ ਕਰਨ ਲੱਗੇ ਆ ਜਿਹੜਾ ਕੰਮ ਜੱਜ ਸਾਹਿਬਾਨ ਨੇ ਜੁਡੀਸ਼ਰੀ ਨੇ ਕਰਨਾ ਉਹ ਆਪ ਫੈਸਲੇ ਲੈਣ ਤੇ ਲੱਗੇ ਆ ਤੋਂ ਇਹ ਇਹ ਤਾਂ ਮੈਂ ਕਦੇ ਪਹਿਲਾਂ ਅਸੀਂ ਦੇਖਿਆ ਹੀ ਨਹੀਂ ਹੈਗਾ ਦੱਸੋ ਤੁਸੀਂ ਵੀ ਆਪ ਜਿਹੜਾ ਹੈਗਾ ਉਹ ਆਪਣੇ ਥਾਣੇ 'ਚ ਬਿਠਾ ਬਿਠਾ ਕੇ ਫੈਸਲੇ ਕਰੇ ਕਿ ਤੇਰੇ ਤੇਰੇ ਐਨ ਏ ਫਰੰਟ ਬਣਦਾ ਤੇਰਾ ਐਂਡਾ ਬਣਦਾ ਹੈਗਾ ਕੋਰਟ ਦੇ ਬੰਦੇ ਕੋਰਟ ਚ ਗਏ ਹੋਏ ਆ ਹਾਂਜੀ ਰਵਾਲਪੁਰ ਉਹਨਾਂ ਦੇ ਮੂਹਰੇ ਰੱਖ ਲੈਂਦਾ ਵੀ ਤੁਸੀਂ ਆ ਕਰੋ ਤੁਸੀਂ ਐਦਾਂ ਦੇ ਤਰੀਕਾ ਮੈਂ ਤਾਂ ਇਹ ਕਹਿਣਾ ਕਿ ਲੋੜ ਹੀ ਨਹੀਂ ਜੇ ਅੱਜ ਸਰਕਾਰ ਕਹਿੰਦੀ ਆ ਕਿ ਅਸੀਂ ਕ੍ਰਪਸ਼ਨ ਰੋਕਣੀ ਆ ਪਹਿਲਾਂ ਤੁਸੀਂ ਇਹਨਾਂ ਨੂੰ ਰੋਕ ਲਓ ਜਿਹੜੇ ਤੁਹਾਡੇ ਲਾਏ ਹੋਏ ਆ ਵੀ ਹਾਂਜੀ ਤਾਂ ਉਹਦੀ ਇਨਕੁਆਇਰੀ ਕਰਾ ਲਓ ਪੂਰੇ ਹਲਕੇ ਚ ਜਦੋਂ ਦਾ ਉਹ ਲੱਗਿਆ ਕਿ ਕਿੰਨੇ ਕਿੰਨੇ ਜਦਾ ਕਿੰਨਾ ਕਰਾਇਮ ਉਹਨੇ ਰੋਕਿਆ ਜਾਂ ਕਿੰਨੀਆਂ ਲੁੱਟਾਂ ਖਵਾ ਹੋਈਆਂ ਜਾਂ ਕਿੰਨੀਆਂ ਜ਼ਮੀਨਾਂ ਦੇ ਕਬਜ਼ੇ ਹੋਏ ਆ ਕੋਈ ਡੀਸੀ ਬਾਰੇ ਵੀ ਗੱਲ ਕਰ ਰਹੇ ਸੀ ਜਿਹੜਾ ਸਸਪੈਂਡ ਕੀਤਾ ਜੀ ਪਟਿਆਲੇ ਰਹੇ ਆ ਏਡੀਸੀ ਏਡੀਸੀ ਰਹੇ ਹੁਣ ਡੀਸੀ ਜਿਹੜੇ ਹਾਈ ਏਡੀਸੀ ਰਹੇ ਉਹ ਉਹਨਾਂ ਦਾ ਕੀ ਤੁਸੀਂ ਕੁਝ ਗੱਲ ਕਰ ਰਹੇ ਸੀਗੇ ਨਹੀਂ ਉਹਦਾ ਤਾਂ ਇਦਾਂ ਹੈ ਨਾ ਜੀ ਉਹਨਾਂ ਨੇ ਜਿਹੜਾ ਸਸਪੈਂਡ ਕੀਤਾ ਉਹਨਾਂ ਨੇ ਕਿਹਾ ਕਿ ਕਾਲੀ ਮਾਤਾ ਮੰਦਿਰ ਚ ਕਿਉਂਕਿ ਉਹ ਜਿਹੜਾ ਏਡੀਸੀੰਦਾ ਹੈ ਉਹ ਹੀ ਜੇ ਇਨਚਾਰਜ ਆਫ ਉਹ ਕਿਉਂਕਿ ਜਿਹੜਾ ਧਰਮ ਅਰਥ ਬੋਰਡ ਆ ਸਾਡਾ ਉਹਦਾ ਇਨਚਾਰਜ ਹੁੰਦੇ ਹੈਗੇ ਆ ਉਹ ਵੀ ਇੱਥੇ ਜੀ ਕੋਈ ਚਾਂਦੀ ਵਗੈਰਾ ਜਿਹੜੇ ਦਾ ਕੋਈ ਉਹ ਗੇਟ ਬਣਾਣੇ ਸੀਗੇ ਤੇ ਉਹ ਗੇਟ ਸੀਗੇ ਉਹ ਚਾਂਦੀ ਗਾਇਬ ਕਰਤੀ 20 25 ਕਿਲੋ ਉਹਨਾਂ ਨੇ ਹੋਰ ਤੇ ਉਹ ਦੇਰੇ ਕਹਿਣ ਦਾ ਮਕਸਦ ਇਹ ਹੈ ਕਿ ਉਹਨਾਂ ਨੂੰ ਹੁਣ ਤੱਕ ਕਿਉਂ ਨਹੀਂ ਸੀ ਫਿਰ ਜੇ ਤੋ ਉਹਨਾਂ ਨੂੰ ਪਤਾ ਸੀਗਾ ਕਿ ਇਸ ਬੰਦੇ ਨੇ ਇੰਨਾ ਕੁਝ ਕੀਤਾ ਹੈਗਾ ਇਹਦੀ ਜਦੋਂ ਹੀ ਵਾਸ ਦਾ ਚੇਅਰਮੈਨ ਆਫ ਥੈਟ ਧਰਮ ਅਰਥ ਬੋਰਡ ਤਾ ਹੁਣ ਉਹਨੂੰ ਆ ਕੇ ਸਸਪੈਂਡ ਕਰਨ ਦਾ ਮਤਲਬ ਮੈਂ ਤਾਂ ਕਹਿੰਦਾ ਵੀ ਠੀਕ ਕੀਤਾ ਉਸਨੂੰ ਪਰ ਇੰਨਾ ਚਿਰ ਕਿਉਂ ਰੁਕਿਆ ਇੰਨਾ ਚਿਰ ਕਿਉਂ ਰੁਕਿਆ ਕਾਰਨ ਇਹ ਕਿ ਦਿੱਲੀ ਹਾਰ ਗਏ ਹੈ ਤਾਂ ਹੁਣ ਉਹ ਅਜਿਹਾ ਕੁਸੇ ਦਿਖਾਣਾ ਚਾਹੁੰਦੇ ਹੈਗੇ ਰੋਜ਼ ਹੀ ਅ ਅੱਜ ਵੀ ਤੁਸੀਂ ਇਹ ਦੇਖੋ ਤੇ ਫਿਰ ਕਹਿ ਕੀ ਰਹੇ ਆ ਕਿ ਸਾਡੇ ਐਮ ਐਲ ਏ ਤੇ ਸਾਡੇ ਜਿਹੜੇ ਅਧਿਕਾਰੀ ਆ ਉਹ ਕਰਨਗੇ ਉਹੀ ਤਾਂ ਕਰਾ ਰਹੇ ਹੈ ਕ腐ਸ਼ਨ ਉਹੀ ਕਰ ਰਹੇ ਹੈ ਕ腐ਸ਼ਨ ਤਾਂ ਤੁਸੀਂ ਇਹ ਕਿਵੇਂ ਸੋਚ ਸਕਦੇ ਹੈਗੇ ਵੀ ਅਸੀਂ ਜਿਹੜੀ ਬਿੱਲੀ ਨੂੰ ਦੁੱਧ ਹੀ ਰਾਖੀ ਬਿਠਾ ਦਈਏ ਸੀ ਹੁਣ ਜਿਵੇਂ ਇੱਕ ਮੰਡੀ ਦੇ ਵਿੱਚ ਇਲੈਕਸ਼ਨ ਹੋਏ ਆ ਜੀ ਕਾਨੂੰਨ ਵਿਵਸਥਾ ਵੀ ਉੱਥੇ ਦੇਖਿਆ ਗਿਆ ਜੀ ਠੀਕ ਰਹੀ ਹੈ ਤੇ ਜਿਹੜੀ ਨਿਰਪੱਖ ਵੋਟਾਂ ਦੀ ਗੱਲ ਕਰਦੇ ਆ ਜੀ ਉਹ ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਵੋਟਾਂ ਹੋਈਆਂ ਉਹ ਹੀ ਦੁਆਰਾ ਪ੍ਰਦਾਨ ਬਣ ਗਏ ਤੇ ਦੋ ਆਮ ਆਦਮੀ ਪਾਰਟੀ ਦੇ ਬੰਦੇ ਖੜੇ ਸੀ ਤੇ ਇੰਟਰਫੇਅਰ ਕੋਈ ਨਹੀਂ ਕੀਤਾ ਗਿਆ ਉਹਨਾਂ ਵੱਲੋਂ ਕਿਹਾ ਗਿਆ ਵੀ ਨਹੀਂ ਫਿਰ ਉੱਥੇ 100 ਬੰਦਾ ਕਿਉਂ ਲਾਇਆ ਜੀ ਪੁਲਿਸ ਦਾ ਹਾਂਜੀ ਕਿ ਜਦੋਂ ਪਤਾ ਹੀ ਆ ਕਿ ਉਹਨਾਂ ਦੀ ਪਰਿਵਾਰਕ ਚੋਣ ਆ ਇਹ ਪਰ ਉਹਨਾਂ ਦੇ ਵੱਲੋਂ ਕੋਈ ਕਿਸੇ ਨੂੰ ਲਿਖ ਕੇ ਨਹੀਂ ਦਿਆ ਕਿ ਸਾਡੇ ਉਰੇ ਫੋਰਸ ਲਾਓ ਜੀ ਹੈ ਜੀ ਉਹਨ ਕਾਦਾ ਦਿਖਾਣਾ ਚਾਹੁੰਦੇ ਪ੍ਰੈਸ਼ਰ ਪਾਉਣ ਦੇ ਲਈ ਹੈ। ਅੰਤਲੇ ਦੋ ਇਲੈਕਸ਼ਨ ਮੈਂ ਜਿਸਾਇਟੀ ਔਰ ਪੰਚਾਇਤ ਸਮਿਤੀ ਦੀਆਂ ਧਾਗਲੀ। ਅਗਰ ਇਸ ਵਾਰ ਵੀ ਐਸੇ ਹੋਗਾ ਤਾਂ ਕਿਆ ਸਟੇਟ ਦੀ ਹੋਏਗੀ? ਨਹੀਂ ਅਸੀਂ ਤਾਂ ਪਹਿਲਾਂ ਬੜਾ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਕੋਰਟ 'ਚ ਵੀ ਗਏ ਹੋਏ ਹੈਗੇ ਆਂ ਤੇ ਹੁਣ ਵੀ ਰੋਕਾਂਗੇ। ਕਿੱਥੇ ਰਿਪੀਟ ਹੋ ਇਤਿਹਾਸ ਪੁਰਾਣਾ ਬੈਠੇ ਆਂ ਜੀ ਅਸੀਂ ਕੋਈ ਚੂਟੀਆਂ ਪਾ ਕੇ ਥੋੜੀ ਬੈਠੇ ਹੈਗੇ ਆਂ ਪਰਵਾਹ ਨਾ ਕਰੋ ਤੁਸੀਂ। ਮੋਹਤ ਸਾਬ ਕਿੰਨੀਆਂ ਜਿਹੜੀਆਂ ਨੇ ਬਲਾਕ ਸਮਤੀ ਦੀਆਂ ਸੀਟਾਂ ਨੇ ਤੇ ਕਿੰਨੀਆਂ ਹੁਣ ਮੈਂ 19 ਨੇ ਬਲਾਕ ਸਮਤੀ ਦੀਆਂ ਤੇ 3 ਨੇ ਚਿੱਲਾ ਪ੍ਰਸ਼ਾਸਨ ਦੀਆਂ। ਕਿਵੇਂ ਸਾਰਿਆਂ ਦੇ ਉੱਪਰ ਜਿਹੜੇ ਆ ਆਪਣੇ ਉਮੀਦਵਾਰ 100% ਇਹ 14 ਤੋਂ ਪਹਿਲਾਂ ਕਿਤੇ ਕਾਂਗਰਸ ਪਾਰਟੀ ਨੇ ਅਜ ਆਪਣਾ ਸ਼ਕਤੀ ਪ੍ਰਦਰਸ਼ਨ ਤਾਂ ਨਹੀਂ ਦਿਖਾਇਆ ਜੀ ਸ਼ਕਤੀ ਪ੍ਰਦਰਸ਼ਨ ਨਹੀਂ ਨਹੀਂ ਇਹ ਤਾਂ ਤਿਆਰੀ ਮੀਟਿੰਗ ਆ ਹੈ ਜੀ ਤਿਆਰੀ ਮੀਟਿੰਗ ਹਾਂ ਜੀ ਇਸ ਤਰ੍ਹਾਂ ਪਰਵਾਹ ਦੇ ਵਿੱਚ ਵੀ ਕਈ ਵਾਰ ਦੇਖਣ ਨੂੰ ਮਿਲਿਆ ਜਿੱਥੇ ਕਾਂਗਰਸ ਪਾਰਟੀ ਜਿਹੜੇ ਆ ਆਪਣੇ ਜਿਹੜੀ ਚੇ ਪ੍ਰਧਾਨ ਬਣਾਉਣ ਦੀ ਕੋਸ਼ਿਸ਼ ਕਰੇ ਜਾਂ ਫਿਰ ਉਹਨਾਂ ਦੇ ਪਰਚੇ ਪਾਏ ਜਾਂਦੇ ਨੇ ਕੀ ਲੱਗਦਾ ਕਿ ਇਸ ਵਾਰ ਜਿਹੜੇ ਉਮੀਦਵਾਰ ਨੇ ਕੋਈ ਗੱਲ ਨਹੀਂ ਜੇ ਹੁਣ ਕਿ ਹੁਣ ਇੱਕ ਤੇ ਪੈ ਦੇ ਪੈ ਗਿਆ ਤਾਂ ਇਹਨਾਂ ਤੇ ਸੱਤ-ਸੱਤ ਪੈਣਗੇ ਵੀ ਕਿਹੜੇ ਬਚ ਕੇ ਨਿਕਲਣਗੇ ਹਾਂ ਇਹ ਤਾਂ ਇੱਕ ਕੜੀ ਆ ਤੁਸੀਂ ਕਹਿਣਾ ਚਾਹੋਗੇ ਮੈਮ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਜੀ ਅੱਜ ਦੀ ਜਿਹੜੀ ਮੀਟਿੰਗ ਹੈ ਜੀ ਆਉਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੀ ਸਬੰਧ ਦੇ ਵਿੱਚ ਐਮਐਲਏ ਸਾਹਿਬ ਨੇ ਰਾਜਪੁਰੇ ਦੀ ਮੀਟਿੰਗ ਰੱਖੀ ਹੈ ਤੇ ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਸਾਰਾ ਕਾਂਗਰਸ ਪਾਰਟੀ ਦੇ ਵਰਕਰ ਸਾਰਾ ਪਰਿਵਾਰ ਕਾਂਗਰਸ ਦਾ ਕਿ ਮੈਂ ਵੱਟ ਛੱਡ ਕੇ ਆਉਣ ਵਾਲੀਆਂ ਚੋਣਾਂ ਦਾ ਜੋ ਸੰਦੇਸ਼ ਤੁਸੀਂ ਦੇਖਿਆਗੇ ਦਿੱਤਾ ਹੈ ਕਿ ਅਸੀਂ ਸਾਰੇ ਤਿਆਰ ਮੈਮ ਜਿਸ ਤਰ੍ਹਾਂ ਹੁਣ ਚੜੀਆਂ ਚੌਣਾ ਆ ਰਹੀਆਂ ਨੇ ਮਹਿਲਾਵਾਂ ਦਾ ਵੀ ਇਸ ਚ ਰੋ ਰਿਹਾ ਹੈਗਾ ਕੋਸ਼ਿਸ਼ ਕਰੂੰਗੀ ਕਿ ਮਹਿਲਾਵਾਂ ਨੂੰ ਵੀ ਟਿਕਟ ਮਿਲ ਬਿਲਕੁਲ ਜੀ 50% ਜਿਹੜੀ ਰੈਜ਼ਰਵੇਸ਼ਨ ਹੈ ਇਹ ਕਾਂਗਰਸ ਦੀ ਹੀ ਦੇਣ ਹੈ ਮੈਂ ਵੀ ਤੁਹਾਡੇ ਸਾਹਮਣੇ ਬੈਠੀ ਆ ਜੀ ਅੱਜ ਇਸ ਪੋਜੀਸ਼ਨ ਤੇ ਆ ਮੈਂ ਵੀ ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਇੱਥੇ ਤੱਕ ਪਹੁੰਚੀ ਆ ਸੋ ਮੈਂ ਧੰਨਵਾਦ ਵੀ ਕਰਦੀ ਆ ਸਾਡੀ ਕਾਂਗਰਸ ਪਾਰਟੀ ਦਾ ਸ਼੍ਰੀ ਸਵਰਗੀ ਸ਼੍ਰੀ ਰਾਜੀਵ ਗਾਂਧੀ ਜੀ ਦਾ ਚਿਨਾ ਨੇ ਔਰਤਾ ਨੂੰ ਬਰਾਬਰ ਦੇ ਹੱਕ ਦਵਾ ਕੇ ਅੱਜ ਔਰਤਾ ਨੂੰ ਹਰ ਖੇਤਰ ਦੇ ਵਿੱਚ ਖਾਸ ਕਰਕੇ ਜਿਹੜੀਆਂ ਲੋਕਲ ਬਾਡੀਜ਼ ਇਲੈਕਸ਼ਨ ਐ 50% ਜਿਹੜੀ ਰੈਜ਼ਰਵੇਸ਼ਨ ਦਿੱਤੀ ਹੈ ਉਹਦਾ ਇਹ ਸਬੂਤ ਮੈਂ ਤੁਹਾਡੇ ਸਾਹਮਣੇ ਆ ਤੇ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਭੈਣਾਂ ਆਈਆਂ ਇਹਨਾਂ ਚੋਂ ਇਹ ਚੋਣਾਂ ਲੜਨੀਆਂ ਬਲੌਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਪਿੱਛੇ ਨਗਰ ਕੌਂਸਲ ਦੀਆਂ ਚੋਣਾ ਹੋਈਆਂ ਉਹਦੇ ਵਿੱਚ ਵੀ 50% ਜਿਹੜੀਆਂ ਹੈਗੀਆਂ ਸਾਡੀਆਂ ਟਿਕਟਾਂ ਐਮਸੀ ਭੈਣਾ ਬਣਦੀਆਂ ਮੈਨੂੰ ਅੱਜ ਇਹ ਇਕੱਠ ਨੂੰ ਕਿੱਦਾਂ ਦੇਖਦੇ ਹੋ ਜਿੱਦਾਂ ਦੋ ਤਿੰਨ ਵਾਰੀ ਪ੍ਰਬੰਧ ਵੀ ਕਰਨੇ ਪਏ ਬੈਠਣ ਦੀ ਜਗ੍ਹਾ ਵਾਸਤੇ ਬੱਚੇ ਥੱਲੇ ਵੀ ਬੈਠੇ ਸੀ ਕਿਸ ਤਰ੍ਹਾਂ ਦੇਖਦੇ ਹੋ ਅੱਜ ਇਹ ਮੈਂ ਤਾਂ ਪਹਿਲਾਂ ਵੀ ਬੋਲ ਕੇ ਹਟੀਆਂ ਜੀ ਸਾਡੀ ਸਰਕਾਰ ਨਹੀਂ ਹੈਗੀ ਮੈਂ ਤਾਂ ਇਹਨਾਂ ਨੂੰ ਹੀ ਐਮਐਲਏ ਕਹੂੰਗੀ ਇੱਥੇ ਜੋ ਰਾਜਪੁਰੇ ਦੀ ਸਾਡੀ ਭੈਣ ਐਮਐਲਏ ਆ ਉਹ ਇਹ ਜਨ ਨਿਰੋਲ ਕਾਠ ਇੱਕ ਵੀ ਕਰ ਨਹੀਂ ਸਕਦੀ ਲੋ ਤੁਨੂੰ ਮੈਂ ਉਹਨਾਂ ਨੂੰ ਚੈਲੰਜ ਕਰਦੀ ਆ ਫਰਜੀ ਇਕੱਠ ਕਰਨਗੇ ਪਰ ਇਹ ਸਾਰਾ ਇਹ ਫਰਜੀ ਇਕੱਠ ਨਹੀਂ ਹੈ ਇਹ ਸਾਡੀ ਕਾਂਗਰਸ ਪਾਰਟੀ ਦੇ ਵਰਕਰ ਸਹਿਬਾਨ ਸਾਡੇ ਸਾਡਾ ਆਪਣਾ ਇਕੱਠ ਹੈ ਕਾਂਗਰਸ ਪਾਰਟੀ ਦਾ ਇਹ ਪਿਆਰ ਹੈ ਇਹ ਐਮਐਲਏ ਸਾਹਿਬ ਨੂੰ ਇਹ ਸਾਰਾ ਸਹਿਰਾ ਜਾਂਦਾ ਕਿਉਂਕਿ ਇਹਨਾਂ ਦੀ ਬੜਾਇਆ ਹੋਇਆ ਪਿਆਰ ਡਵੈਲਪਮੈਂਟ ਹਰ ਘਰ ਦੇ ਵਿੱਚ ਹਰ ਹਰ ਬੱਚੇ ਦੇ ਨਾਲ ਪਿਆਰ ਤੁਸੀਂ ਦੇਖੋ ਯੂਥ ਵੀ ਇੱਥੇ ਹੈ ਜੇ ਬਜ਼ੁਰਗ ਵੀ ਇੱਥੇ ਨੇ ਮਾਤਾਵਾਂ ਇੱਥੇ ਨੇ ਭੈਣਾ ਇੱਥੇ ਨੇ ਸੋ ਇੱਕ ਐਮਐਲਏ ਸਾਹਿਬ ਦਾ ਕੰਮ ਕਰਨ ਦਾ ਮੈਂ ਪਹਿਲਾਂ ਵੀ ਕਿਹਾ ਤਜਰਬਾ ਸਟਾਈਲ 20 ਸਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਹੇ ਨੇ ਇਹ ਉਸ ਚੀਜ਼ ਦੀ ਦੇਣ ਆ ਜਦਾ ਘਟ ਨਿਊਜ਼ 89 ਪੰਜਾਬ ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ News 89 Punjab Har khabar jisda hove asar